ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਪਿੰਡ ਪੰਨਵਾ, ਜ਼ਿਲ੍ਹਾ ਗੁਰਦਾਸਪੁਰ, ਕਲਾਨੌਰ ਦੀ ਇਹ ਗੱਲ ਹੈ, ਜਿੱਥੇ ਕਿ ਇਹਨਾਂ ਬੱਚੀਆਂ ਦੇ ਸਿਰ ਤੋਂ ਮਾਪਿਓ ਦਾ ਸਾਇਆ ਉੱਠ ਗਿਆ ਹੈ। ਕਹਿੰਦੇ ਨੇ ਕਿ ਜੇਕਰ ਛੋਟੀ ਉਮਰੇ ਮਾਪਿਓ ਦਾ ਸਾਇਆ ਸਿਰ ਤੋਂ ਉੱਠ ਜਾਵੇ ਤਾਂ ਬੱਚਿਆਂ ਦੇ ਲਈ ਮੁਸੀਬਤ ਬਣ ਜਾਂਦੀ ਹੈ ਤੇ ਬੱਚਿਆਂ ਦੇ ਲਈ ਜ਼ਿੰਦਗੀ ਨਰਕ ਭਰੀ ਬਣ ਜਾਂਦੀ ਹੈ। ਬੱਚੇ ਆਪਣਾ ਪਾਲਣ ਪੋਸ਼ਣ ਕਰਨ ਦੇ ਲਈ ਲੋਕਾਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਸਫਾਈਆਂ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਤੇ ਜਦੋਂ ਗੱਲਬਾਤ ਕੀਤੀ ਗਈ ਤੇ ਬੱਚਿਆਂ ਨੇ ਦੱਸਿਆ ਕਿ ਅਸੀਂ ਮਹੀਨੇ ਦਾ ਅੱਠ ਸੌ ਰੁਪਈਆ ਜਿਹੜਾ ਆ ਉਹ ਲੈ ਕੇ ਲੋਕਾਂ ਦੇ ਘਰਾਂ ਦੀ ਸਫਾਈ ਕਰਕੇ ਤੇ ਆਪਣਾ ਗੁਜ਼ਾਰਾ ਕਰ ਰਹੇ ਹਾਂ। ਉੱਥੇ ਹੀ ਜਦੋਂ ਇਹਨਾਂ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕਿਹਾ ਕਿ ਸਾਡੇ ਘਰ ਦੀਆਂ ਕੰਧਾਂ ਵੀ ਜਿਹੜੀਆਂ ਨੇ ਉਹ ਡਿੱਗਣ ਦੇ ਅਸਾਰ ਦੇ ਉੱਤੇ ਨੇ, ਜਿਹੜੀ ਛੱਤ ਦੇ ਉੱਤੇ ਬਾਲੇ ਨੇ ਉਹ ਵੀ ਛੱਤ ਟੁੱਟਣ ਵਾਲੀ ਹੈ। ਬਰਸਾਤਾਂ ਦੇ ਵਿੱਚ ਸਾਰਾ ਘਰ ਹੀ ਚੋਂਦਾ ਰਿਹਾ ਤੇ ਬਹੁਤ ਬੁਰਾ ਹਾਲ ਸੀ ਸਾਡੇ ਘਰ ਦਾ। ਅਸੀਂ ਆਪਣੇ ਭਰਾ ਨੂੰ ਬਚਾਉਣ ਦੇ ਲਈ ਲਾਗੇ ਕਿਸੇ ਹੋਰ ਦੇ ਘਰ ਦੇ ਵਿੱਚ ਰਾਤ ਨੂੰ ਸੁਲਾ ਦੇਈਦਾ ਸੀ ਕਿ ਕਿਤੇ ਸਾਡਾ ਭਰਾ ਇਹਨਾਂ ਕੱਚੇ ਕਮਰਿਆਂ ਦੀ ਛੱਤ ਡਿੱਗਣ ਦੇ ਨਾਲ ਕਿਤੇ ਅ, ਕੋਈ ਐਸੀ ਵੈਸੀ ਗੱਲ ਨਾ ਹੋ ਜਾਵੇ। ਤੁਹਾਨੂੰ ਦੱਸ ਦਈਏ ਕਿ ਦੋਵੇਂ ਭੈਣਾਂ ਜਿਹੜੀਆਂ ਨੇ ਇਹ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਤੇ ਆਪਣਾ ਗੁਸਰ ਬਸਰ ਕਰਦੀਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਘਰ ਦੇ ਹਾਲਾਤ ਵੀ ਬਹੁਤ ਜ਼ਿਆਦਾ ਮਾੜੇ ਨੇ ਤੇ ਅਜੇ ਤੱਕ ਕਿਸੇ ਵੀ ਜਿਹੜਾ ਆ ਉਹ ਅਮੀਰ ਬੰਦੇ ਨੇ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ। ਜੇਕਰ ਤੁਸੀਂ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਵੀ ਪਿੰਡ ਪੰਨਵਾ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਬੱਚੇ ਰਹਿੰਦੇ ਨੇ ਤੇ ਇਹਨਾਂ ਬੱਚਿਆਂ ਦੀ ਜਾ ਕੇ ਤੁਸੀਂ ਹੈਲਪ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਸੰਸਥਾ ਤੋਂ ਜੇ ਤੇ ਤਾਂ ਵੀ ਇਹਨਾਂ ਬੱਚਿਆਂ ਵੱਲ ਜ਼ਰੂਰ ਦੇਖ ਲਓ ਕਿ ਉਹ ਮਾਸੂਮ ਚਿਹਰੇ ਬੱਚੇ ਜਿਹੜੇ ਨੇ ਉਹ ਮਿਹਨਤ ਕਰਕੇ ਜਿਹੜਾ ਨੇ ਖਾ ਰਹੇ ਨੇ, ਪਰ ਮਿਹਨਤ ਵੀ ਕਾਹਦੀ ਕਿ ਧੱਕੇ ਹੀ ਖਾ ਰਹੇ ਨੇ ਦਰ ਦਰ ਦੇ। ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹਨਾਂ ਦਾ ਗੁਸਰ ਬੁਸਰ ਹੋ ਰਿਹਾ ਆ ਤੇ ਸੰਸਥਾਵਾਂ ਨੂੰ ਇਨ ਜੇ ਬੱਚਿਆਂ ਵੱਲ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਕੀ ਕੀ ਨਾਮ ਆਪਣਾ?
ਰੋਹਿਤ।
ਕਿਹੜਾ ਪਿੰਡ ਪੈਂਦਾ ਹੈ?
ਪਿੰਡ ਪਨਵਾ, ਜ਼ਿਲ੍ਹਾ ਗੁਰਦਾਸਪੁਰ।
ਕੀ ਕਰਦੇ ਤੁਸੀਂ?
ਮੈਂ ਲੋਕਾਂ ਦੇ ਘਰਾਂ ਦਾ ਕੰਮ ਹੀ ਕਰਦੀ ਜੀ।
ਕੌਣ ਕੌਣ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਆਪਾਂ ਦੋ ਭੈਣਾਂ ਤੇ ਇੱਕ ਭਰਾ ਆ। ਪੇਰੈਂਟਸ ਦੀ ਡੈਥ ਹੋ ਚੁੱਕੀ ਆ।
ਕਿੰਨਾ ਚਿਰ ਹੋਇਆ?
ਡੈਡੀ ਦੀ ਡੈਥ ਨੂੰ ਪੰਜ ਸਾਲ ਹੋ ਗਏ ਤੇ ਮੰਮੀ ਦੀ ਡੈਥ ਨੂੰ ਢਾਈ ਸਾਲ ਹੋ ਗਏ ਜੇ।
ਸਟੱਡੀ ਉਹਨਾਂ ਦੇ ਪਹਿਲਾਂ ਕੀਤੀ ਜਾਂ ਬਾਅਦ 'ਚ ਕੀਤੀ?
ਹਾਂਜੀ, ਜਦੋਂ ਡੈ- ਮੈਂ ਅੱਠਵੀਂ ਚ ਸੀ ਉਦੋਂ ਡੈਡੀ ਦੀ ਡੈਥ ਹੋਈ ਸੀ ਤੇ ਜਦੋਂ ਮੈਂ ਦਸਵੀਂ ਦੇ ਹਲੇ ਪੇਪਰ ਦੇਣੇ ਸੀ ਉਦੋਂ ਮੰਮੀ ਦੀ ਹੋ ਗਈ ਸੀ ਤੇ ਉਹਨਾਂ ਦੀ ਡੈਥ ਤੋਂ ਬਾਅਦ ਵਿੱਚ ਹੀ ਮੈਂ ਪੜ੍ਹਾਈ ਕੀਤੀ ਸੀ।
ਹੁਣ ਜਿਹੜੀ ਪਰਿਵਾਰ ਦੀ ਜਿਹੜੀ ਜ਼ਿੰਮੇਵਾਰੀ ਤੁਹਾਡੇ ਤੇ ਹੈ?
ਹਾਂਜੀ, ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਆ।
ਪਿੰਡ ਹੀ ਕੰਮ ਕਰਦੇ ਜਾਂ ਬਾਹਰ ਕਰਦੇ?
ਹਾਂਜੀ, ਪਿੰਡ ਹੀ ਕਰਦੇ ਜੇ।
ਕਿੰਨ- ਕਿੰਨਾ ਕੁ ਮਤਲਬ ਖਰਚਾ ਮਿਲ ਜਾਂਦਾ?
ਇੱਕ ਘਰ ਦਾ ਅੱਠ ਸੌ ਰੁਪਿਆ ਤੇ ਆਪਾਂ ਦੋਵਾਂ ਘਰਾਂ ਦੇ ਕੰਮ ਕਰਦੇ ਹਾਂ ਦੋਵੇਂ ਭੈਣਾਂ, ਸੋਲਾਂ ਸੌ ਰੁਪਿਆ।
ਮਤਲਬ ਦੋਵੇਂ ਸਿਸਟਰਾਂ ਮਤਲਬ ਇੱਕੋ ਘਰ 'ਚ ਜਾਂਦੇ?
ਹਾਂਜੀ।
ਤੇ ਕਿੰਨੇ ਵਜੇ ਜਾਂਦੇ ਆ?
ਮੈਂ ਅੱਠ ਵਜੇ ਜਾਂਦੀ ਹਾਂ ਤੇ ਢਾਈ ਤਿੰਨ ਵਜੇ ਆਪਾਂ ਦੋਵੇਂ ਭੈਣਾਂ ਆ ਜਾਂਦੀਆਂ।
ਠੀਕ ਹੈ। ਇਹ ਸਿਸਟਰ ਪੜ੍ਹਦੇ ਆ?
ਹਾਂਜੀ, ਪੜ੍ਹਦੇ ਵੀ ਆ, ਨਾਲ ਮੇਰੇ ਹੈਲਪ ਵੀ ਕਰਾਉਂਦੇ ਆ।
ਮਤਲਬ ਕੰਮ ਤੇ ਜਦੋਂ ਜਾਂਦੇ ਸਵੇਰੇ ਪਹਿਲਾਂ ਹੈਲਪ ਕਰਾ ਕੇ ਜਾਂਦੇ ਜਾਂ ਜਾਂਦੇ?
ਹਾਂਜੀ, ਪਹਿਲਾਂ ਹੈਲਪ ਕਰਵਾ ਕੇ ਜਾਂਦੇ, ਫਿਰ ਸਕੂਲ ਚਲ ਜਾਂਦੇ ਆ।
ਤੇ ਜਿਹੜਾ ਛੋਟਾ ਵੀਰ ਆ ਉਹ ਪੜ੍ਹਦਾ?
ਹਾਂਜੀ, ਉਹ ਪੜ੍ਹਦਾ, ਜਿੱਦਣ ਉਹਨੂੰ ਛੁੱਟੀ ਹੁੰਦੀ ਉਦਣ ਉਹ ਦਿਹਾੜੀ ਲਾਉਣ ਚਲ ਜਾਂਦਾ ਜੀ।
ਕੀ ਮਤਲਬ ਘਰ ਜਦੋਂ ਬਰਸਾਤਾਂ ਪਈਆਂ ਸੀ, ਉੱਤੋਂ ਮਤਲਬ ਤਰਪਾਲ ਤੱਕ ਪਈ ਗਈ, ਕੀ ਚੱਕਰ ਹੋ ਗਿਆ?
ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਕਿ ਮੈਂ ਤਰਪਾਲ ਲਿਆ ਸਕਾਂ ਤੇ ਫਿਰ ਕਮਰੇ ਇੱਦਾਂ ਚੋਂਦੇ ਸੀ ਤੇ ਭਰਾ ਤਾਏ ਘਰ ਸੌਂ ਜਾਂਦਾ ਹੁੰਦਾ ਸੀ ਤੇ ਆਪਾਂ ਦੋਵੇਂ ਭੈਣਾਂ ਰਾਤ ਇੱਦਾਂ ਜਾ ਕੇ ਕੱਟ ਲੈਂਦੀਆਂ ਹੁੰਦੀਆਂ ਸੀ।
ਮਤਲਬ ਵੀਰ ਨੂੰ ਜਿਹੜਾ ਤਾਏ ਦੇ ਘਰ ਭੇਜਣਾ ਕਿਉਂ ਮਤਲਬ?
ਕਿ ਸਾਨੂੰ ਇਹੀ ਕਿ ਮਤਲਬ ਭਰਾ ਦੇ ਨਾਲ ਹੀ ਤੇ ਸਾਰਾ ਕੁਛ ਹੈ ਤੇ ਭਰਾ ਦੇ ਉੱਤੇ ਨਾ ਸੱਤ ਡਿੱਗ ਜੇ, ਸਾਡੇ ਤੇ ਡਿੱਗ ਜੂਗੀ ਤੇ ਕੋਈ ਨਹੀਂ, ਇਸ ਕਰਕੇ ਆਪਾਂ ਭਰਾ ਨੂੰ ਤਾਏ ਘਰ ਸਵਾਲ ਦਿੰਦੇ ਰਹੇ।
ਮਤਲਬ ਮਤਲਬ ਇਸ ਤਰ੍ਹਾਂ ਦਾ ਮਤਲਬ ਕਮਰਾ।
ਹਾਂਜੀ।
ਮਤਲਬ ਇੰਨੀਆਂ ਸਮਾਜ ਸੇਵੀ ਸੰਸਥਾ ਹੈ ਜਾਂ ਇੰਨੀਆਂ ਤਰਪਾਲਾਂ ਮਤਲਬ ਦਾਨੀ ਸੱਜਣ ਨੇ, ਤੁਹਾਡੇ ਤੱਕ ਕਿਸੇ ਨੇ ਅਪਰੋਚ ਨਹੀਂ ਕੀਤੀ?
ਨਹੀਂ, ਸਾਡੇ ਤੱਕ ਪਹੁੰਚ ਨਹੀਂ।
ਮਤਲਬ ਜਿਵੇਂ ਕੱਚੇ ਕੋਠੇ ਨੇ, ਇਹਨਾਂ ਦੇ ਪੱਕੇ ਦੇ ਫਾਈਲਾਂ ਭਰੀਆਂ, ਤੁਹਾਡੀ ਕਹਿੰਦਾ ਮਤਲਬ ਪੜ੍ਹਾਈ ਨਹੀਂ ਕਰ।
ਹਾਂਜੀ, ਫਾਈਲਾਂ ਭਰੀਆਂ ਸਰਪੰਚ ਨੇ ਤਿੰਨ ਚਾਰ ਵਾਰੀ, ਪਰ ਸਰਪੰਚ ਕਹਿੰਦੇ ਜਦੋਂ ਆਉਣਗੇ ਤੇ ਸਾਰਿਆਂ ਦੇ ਨਾਲ ਹੀ ਆ ਜਾਣਗੇ, ਪਰ ਬਾਅਦ ਵਿੱਚ ਕੋਈ ਰਿਸਪੌਂਸ ਹੀ ਨਹੀਂ ਆਇਆ ਉਹਨਾਂ ਦਾ, ਕੋਈ ਪੈਸਾ ਧੇਲਾ ਨਹੀਂ ਆਇਆ।
ਜਿਵੇਂ ਪਾਣੀ ਦਾ ਸਰਕਲ ਫਿਰ ਕਿਵੇਂ ਚੱਲਿਆ ਸੀ?
ਪਾਣੀ ਦਾ ਸਰਕਲ ਮੇਰੇ ਡੈਡੀ ਦਾ ਮੋਟਰਸਾਈਕਲ ਸੀ ਤੇ ਮੈਂ ਉਹ ਵੇਚ ਕੇ ਤੇ ਫਿਰ ਮੋਟਰ ਲਵਾਈ ਸੀ।
ਕਿੰਨਾ ਚਿਰ?
ਪਾਣੀ ਅਸੀਂ ਆਂਢੀ ਗੁਆਂਢੀ, ਮਹੀਨਾ ਹੋਇਆ ਆਂਢੀ ਗੁਆਂਢੀ ਵਾਲੇ ਲੈਂਦੇ ਹੁੰਦੇ, ਮਹੀਨਾ ਹੋਇਆ ਮੋਟਰ ਲੱਗੀ ਨੂੰ।
ਜਿਹੜੀ ਫਿਰ ਰੋਟੀ ਪਾਣੀ ਵੀ ਇੱਕੋ ਕਮਰੇ 'ਚ ਕਰਦੇ ਸੀ?
ਹਾਂਜੀ।
ਪੱਖਾ ਕੀ ਕੋਈ ਮਤਲਬ ਚੱਲਦਾ ਨਹੀਂ, ਕੀ ਚੱਕਰ?
ਪੱਖਾ ਖਰਾਬ ਹੋ ਗਿਆ ਜੀ।
ਕੀ ਚੱਕਰ ਬਣਿਆ ਜੀ?
ਮਤਲਬ ਪੈਸੇ।
ਪੈਸਾ ਕੋਣ ਬਣਾ?
ਹਾਂਜੀ।
ਮਤਲਬ ਜੈਸੀ ਨਹੀਂ ਬਣਾਉਂਦੇ?
ਨਹੀਂ ਨਹੀਂ।
ਹੁਣ ਕਿਵੇਂ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਕੀ ਉਹ ਮਤਲਬ ਕਿਹੜੀ ਮਦਦ ਉਹਨਾਂ ਨੂੰ ਤੁਹਾਡੀ ਕਰਨੀ ਚਾਹੀਦੀ?
ਉਹਨਾਂ ਨੂੰ ਸਾਡੇ ਕਮਰਿਆਂ ਦੀ ਮਦਦ ਕਰਨੀ ਚਾਹੀਦੀ ਹੈ ਕਿਉਂਕਿ ਸਾਨੂੰ ਡਰ ਲੱਗਦਾ ਕਿ ਸਾਡੇ ਉੱਪਰ ਨਾ ਡਿੱਗ ਜੇ ਛੱਤ।
ਕੁੜੀਆਂ ਦੀ ਜਿਵੇਂ ਮਤਲਬ ਥੋੜ੍ਹਾ ਬਹੁਤਾ ਖਰਚਾ ਪੜ੍ਹਾਈ ਦਾ ਨਿਕਲ ਜਾਂਦਾ, ਐਡਜਸਟ ਹੋ ਜਾਂਦਾ?
ਔਖਾ ਆ, ਤੁਹਾਨੂੰ ਪਤਾ ਸੋਲਾਂ ਸੌ ਰੁਪਈਏ 'ਚ ਘਰ ਦਾ ਵੀ ਚਲਾਉਣਾ ਤੇ ਇਹਨਾਂ ਦਾ ਵੀ ਚਲਾਉਣਾ।
ਕੀ ਕੀ ਲੱਗਦਾ ਵੀ ਇਹਨੂੰ ਵੀਰ ਨੂੰ ਮਤਲਬ ਕੰਮ ਕਰਨਾ ਚਾਹੀਦਾ ਜਾਂ ਪੜ੍ਹਨਾ ਚਾਹੀਦਾ?
ਪੜ੍ਹਨਾ ਹੀ ਚਾਹੀਦਾ ਆ ਕਿਉਂਕਿ ਇਹਨਾਂ ਦੀ ਉਮਰ ਛੋਟੀ ਹਲੇ ਤੇ ਖੇਡਣ ਮੱਲਣ ਦੀ ਉਮਰ ਆ।
ਪਰ ਹਾਲਾਤਾਂ ਤੋਂ ਮਜਬੂਰ ਮਤਲਬ ਉਹ ਜਾਣਾ ਪੈਂਦਾ।
ਹਾਂਜੀ।
ਮਤਲਬ ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਪਿੰਡ ਹੈ ਪ੍ਰੋਪਰ ਦੱਸ
ਪਿੰਡ ਪਨਵਾ, ਜ਼ਿਲ੍ਹਾ ਗੁਰਦਾਸਪੁਰ।
ਜ਼ਰੂਰ ਦੱਸ। ਨਾ ਜੀ ਆਪਣਾ?
ਅੱਛਾ, ਮੇਰਾ ਨਾਂ ਰਾਣੀ ਜੀ।
ਇਹ ਬੱਚੀਆਂ ਮਤਲਬ ਸਾਥ ਦੇ
ਹਾਂਜੀ, ਬੱਚੀਆਂ ਵੀ ਇਹ ਕੰਮ ਕਰਦੀਆਂ ਲੋਕਾਂ ਦੇ ਘਰਾਂ 'ਚ ਤੇ ਫਿਰ ਆਪਣੇ ਘਰ ਦਾ ਗੁਜ਼ਾਰਾ ਕਰਦੀਆਂ ਨੇ।
ਇਹ ਬੱਚੀ ਜਿਹੜੀ ਵੱਡੀ ਹੈ ਜੋ ਛੋਟੀ ਹੈ?
ਹਾਂਜੀ। ਇਹ ਵੱਡੀ ਜੀ।
ਵੱਡੀ ਹੈ।
ਹਾਂਜੀ।
ਕਿੰਨੇ ਹੈਗੇ ਨੇ ਭੈਣ ਭਰਾ ਇਹ?
ਇਹ ਤਿੰਨ ਭੈਣ ਭਰਾ ਜੀ। ਹਾਂਜੀ।
ਮਤਲਬ ਫੈਮਿਲੀ ਦੇ ਵਿੱਚ ਇਹੋ ਮਤਲਬ ਭੈਣ ਭਰਾ ਹੈ?
ਫੈਮਿਲੀ ਦੇ ਵਿੱਚ ਇਹੋ ਵੱਡੀ ਜੀ। ਹਾਂਜੀ।
ਮਤਲਬ ਇਹਨਾਂ ਦੇ ਜਿਹੜੇ ਮਾਤਾ ਪਿਤਾ?
ਇਹਨਾਂ ਦੇ ਮਾਤਾ ਪਿਤਾ ਜਿਹੜੇ ਆ, ਉਹ ਡੈਥ ਹੋ ਗਈ ਇਹਨਾਂ ਦੀ।
ਕਿੰਨਾ ਚਿਰ ਪਹਿਲਾਂ?
ਇਹ ਪੰਜ ਸਾਲ ਹੋ ਗਏ ਜਿਹਦੇ ਡੈਡੀ ਨੂੰ, ਢਾਈ ਕੁ ਸਾਲ ਦੀ ਮੰਮੀ ਨੂੰ ਹੋ ਗਈ। ਹਾਂਜੀ।
ਕਿਵੇਂ ਫਿਰ ਇਹਨਾਂ ਦਾ ਸਰਕਲ ਜਿਹੜਾ ਘਰ ਦਾ ਕਿਵੇਂ ਚੱਲਣ ਡਿਆ ਸਰ?
ਸਰਕਲ ਤੇ ਬਹੁਤ ਮਾੜਾ ਚੱਲਣ ਦਿਆ ਇਹਨਾਂ ਦੇ ਘਰ ਦਾ ਤੇ। ਹਾਂਜੀ।
ਨਹੀਂ ਕੋਈ ਰਿਸ਼ਤੇਦਾਰ ਜਾਂ ਹੋਰ ਮਤਲਬ?
ਰਿਸ਼ਤੇਦਾਰ ਵੀ ਨਹੀਂ ਉਹ ਕੋਈ ਭਾਜੀ ਲਾਗੇ ਲੱਗਦਾ ਤੇ ਨਾ ਤੇ ਸਾਡੇ ਵੀ ਅਸੀਂ ਕਰ ਸਕਦੇ ਹਾਂ। ਮੇਰਾ ਵੀ ਘਰ ਵਾਲੇ ਦੀ ਡੈਥ ਹੋ ਗਈ ਆ। ਵੀ ਅੱਗੇ ਅਸੀਂ ਬੜਾ ਕੁਝ ਅਸੀਂ ਵੀ ਕਰ ਲੈਂਦੇ ਹਾਂ ਤੇ ਆਟਾ ਦਲੀਆ ਹੁਣ ਨਹੀਂ ਗਾ ਹੁੰਦਾ ਸਾਡੇ ਕੋਲ ਵੀ, ਤੁਹਾਨੂੰ ਪਤਾ ਮੈਂ ਵੀ ਧੀਆਂ ਪੁੱਤਾਂ ਦੇ ਹੱਥਾਂ 'ਚ, ਮੇਰੇ ਕੋਲ ਬੜੀ ਮੁਸ਼ਕਲ ਹੈ। ਹਾਂਜੀ। ਤੇ ਉੱਦਾਂ ਰਿਸ਼ਤੇਦਾਰ ਸਾਡੇ ਉਹ ਵੀ ਨਹੀਂ ਕੋਈ ਬਾਂਹ ਫੜਦਾ।
ਮਤਲਬ ਇਹ ਇਹ ਬੱਚੇ ਫਿਰ ਆਪ ਹੀ ਜਿਹੜਾ ਥੋੜ੍ਹਾ ਬਹੁਤਾ ਕਰ।
ਬੱਚੀਆਂ ਆਪ ਹੀ ਕਰਦੀਆਂ ਨੇ।
ਕਿੰਨਾ ਮਤਲਬ ਕਿੱਥੇ ਕਿੱਥੇ ਪਿੰਡ ਹੀ ਕੰਮ ਕਰਦੀ ਆ?
ਹਾਂਜੀ, ਪਿੰਡ ਹੀ ਕਰਦੀ ਆ ਕੰਮ। ਹਾਂਜੀ।
ਕਿੰਨੀ ਇਹਨਾਂ ਦੀ ਏਜ ਹੈ ਤੇ ਛੋਟੀ ਬੱਚੀ ਦੀ ਕਿੰਨੀ ਏਜ ਤੇ ਮੁੰਡੇ ਦੀ ਕਿੰਨੀ ਏਜ? ਹਾਂਜੀ।
ਕੰਮ ਤਾਂ ਨਹੀਂ ਕਰ ਸਕਦੇ, ਹੁਣ ਕੀ ਕਰਨਾ ਫਿਰ, ਮਜਬੂਰੀ ਆ।
ਮਤਲਬ ਏਜ ਛੋਟੀ, ਮਤਲਬ ਕੰਮ ਕਰਨ ਦੀ ਉਮਰ ਨਹੀਂ ਹੈਗੀ।
ਹਾਂਜੀ, ਉਮਰ ਨਹੀਂ ਹੈਗੀ ਜੇ ਕੰਮ ਕਰਨ ਦੀ, ਪਰ ਹੁਣ ਕਰਨਾ ਪੈਣਾ ਵਾ। ਹਾਂਜੀ।
ਪਰ ਮੈਂ ਦੇਖਿਆ ਵੀ ਕੋਠੇ ਵੀ ਬਰਸਾਤਾਂ ਦੇ ਦਿਨਾਂ 'ਚ ਕਾਫੀ ਨੁਕਸਾਨਦਾਇਕ ਹੋ ਗਏ ਨੇ, ਕਿਉਂਕਿ ਲੰਮੀਆਂ ਬਰਸਾਤਾਂ ਦੀ ਝੜੀਆਂ ਲੱਗੀਆਂ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ।
ਹੁਣ ਇਹਨਾਂ ਕੋਲ ਮਤਲਬ ਤਰਪਾਲ ਵੀ ਨਹੀਂ ਕਿਸੇ ਦਾਨੀ ਸੱਜਣ ਨਾਲੋਂ ਮਤਲਬ ਪਈ।
ਨਹੀਂ ਭਾਜੀ, ਕਿਸੇ ਨੇ ਨਹੀਂ ਹੈਲਪ ਕੀਤੀ ਹੈਗੀ ਕੋਈ ਵੀ ਇਹੋ ਜਿਹੀ, ਨਾ ਕਿਸੇ ਨੇ ਤਰਪਾਲ ਪਾਈ ਹੈ, ਨਾ ਕਿਸੇ ਨੇ ਉੱਦਾਂ ਹੀ।
ਮਤਲਬ ਇੰਨੀਆਂ ਸੰਸਥਾ ਜਿਹੜੀਆਂ ਨੇ ਚੱਲਣ ਲੱਗੀਆਂ ਨੇ, ਐਨ ਆਰ I ਵੀਰ ਲੱਗੇ ਨੇ ਜਾਂ ਹੋਰ ਸਮਾਜ
ਹਾਂਜੀ, ਇੱਥੋਂ ਤੱਕ ਪਹੁੰਚਦੀ ਨਹੀਂ ਸੰਸਥਾ, ਕੋਈ ਵੀ ਕਰਦੇ ਆ ਨਾ, ਪਰ ਨਹੀਂ ਇੱਥੋਂ ਤੱਕ ਪਹੁੰਚਦੀ। ਗਰੀਬ ਦੀ ਕੋਈ ਮਦਦ ਕਰ ਹੀ ਨਹੀਂ ਸਕਦਾ। ਹਾਂਜੀ, ਨਾ ਕੋਈ ਪਿੰਡ ਦਾ ਨਾ ਗੁਲਾਮ ਦਾ।
ਹੁਣ ਮਤਲਬ ਕੀ ਕੀ ਮਤਲਬ ਇਹਨਾਂ ਦੀ ਮਦਦ ਹੋਣੀ ਚਾਹੀਦੀ, ਕਿਉਂਕਿ
ਇਹਨਾਂ ਦੀ ਮਦਦ ਵੱਧ ਤੋਂ ਵੱਧ ਹੋਣੀ ਚਾਹੀਦੀ ਵੀ ਇਹਨਾਂ ਦਾ ਘਰ ਬਣ ਜੇ। ਹੋਰ ਕੁੜੀ ਨੇ ਪਲੱਸ ਟੂ ਕੀਤੀ ਹੈ, ਚਲੋ ਗਾੜੀ ਕਿਤੇ ਆਪਣਾ ਕਾਰੋਬਾਰ ਮਾੜਾ ਮੋਟਾ ਖੋਲ੍ਹ ਲੇਗੀ ਘਰੇ ਹੀ। ਹਾਂਜੀ, ਕੋਈ ਇਹਨਾਂ ਦੀ ਹੈਲਪ ਕੀਤੀ ਜਾਵੇ।
ਮਤਲਬ ਕੋਈ ਸਮਾਜ ਸੇਵੀ ਕੋਈ ਰਾਸ਼ਨ ਰੂਸ਼ਨ ਤੋਂ ਵੀ ਕੋਈ ਪਾ ਕੇ ਦਿੰਦੇ ਕੋਈ ਨਾ ਕੋਈ
ਹਾਂਜੀ, ਰਾਸ਼ਨ ਵੀ ਕਣਕ ਹੀ ਆਉਂਦੀ, ਹੋਰ ਰਾਸ਼ਨ ਕੋਈ ਨਹੀਂ ਦਿੰਦਾ ਹੈਗਾ।
ਕੋਈ ਹੋਰ ਪੈਨਸ਼ਨ ਪੁਨਸ਼ਨ ਵਾਲੀ ਕਾਪੀ ਨਹੀਂ ਕੋਈ, ਮਤਲਬ ਕਾਪੀ ਹੋਰ ਕੱਖ ਨਹੀਂ ਕੋਈ ਸਹਾਇਤਾ।
ਨਾ ਇਹ ਪਲਸਨ ਵੀ ਨਹੀਂ ਆਉਂਦੀ। ਹਾਂਜੀ, ਕੁਛ ਨਹੀਂ ਹੋਰ।
ਹੋਰ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪੈਂਦਾ?
ਇਹ ਕਰਦਾ ਪਿੰਡ ਤੇ ਪਨਵੀਂ ਜੇ ਤੇ ਜ਼ਿਲ੍ਹਾ ਗੁਰਦਾਸਪੁਰ ਆ।